ਦੇਖੋ ਜੀ, ਉਤਰਾਈ ਦੇਖੋ ਤੁਸੀਂ।
ਐਸੀ ਕੁਛ ਵੀ ਨਹੀਂ।
ਅੱਛਾ।
ਤੇ ਅੱਜ ਤੋਂ ਕੋਈ 100 ਸਾਲ ਪਹਿਲਾਂ ਦਾ ਮੰਦਿਰ ਹੈ ਇਹ।
ਅੱਛਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਅੱਜ ਅਸੀਂ ਆਏ ਆ, ਸਾਹ ਚੜ ਗਿਆ ਕਿਉਂਕਿ ਪਹਾੜੀ ਚੜ੍ਹ ਕੇ ਆਏ ਆ। ਦੇਖੋ ਜੀ ਪਿੱਛੇ ਦੁਰਗਾ ਮਾਤਾ ਮੰਦਿਰ ਤੇ ਪ੍ਰਾਚੀਨ ਮੰਦਿਰ ਵਾ, ਦੇਖਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ ਜੀ। ਚਲੋ ਜੀ, ਚੱਲਦੇ ਆ, ਉਹ ਲਾਗੇ ਰਹਿ ਗਿਆ ਦੁਰਗਾ ਮਾਤਾ ਮੰਦਿਰ, ਦਰਸ਼ਨ ਕਰਾਉਣੇ ਜਾ ਕੇ। ਲੋ ਜੀ, ਇਸ ਤਰ੍ਹਾਂ ਦਾ ਰਸਤਾ, ਬਹੁਤ ਜ਼ਿਆਦਾ ਚੜ੍ਹਾਈ ਹੈ ਸਿਖਰ ਤੇ ਜਾ ਕੇ, ਚੋਟੀ ਤੇ ਦੁਰਗਾ ਮਾਤਾ ਮੰਦਿਰ ਜਾ ਕੇ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਵਾਂਗੇ। ਦੇਖ ਸਕਦੇ ਆ, ਬਿਲਕੁਲ pahari Di Choti ਤੇ ਆ ਮੰਦਿਰ ਇਹ। ਤੇ ਚੱਲਦੇ ਆ ਉੱਪਰ, ਤੇ ਰਸਤਾ ਬਿਲਕੁਲ ਸਿੱਧਾ ਸੀ। ਲਓ ਜੀ, ਦੇਖੋ ਜੀ ਰਸਤਾ। ਅਸੀਂ ਪਹੁੰਚ ਗਏ ਹਾਂ ਪ੍ਰਾਚੀਨ ਮਾਤਾ ਮੰਦਿਰ, ਦੁਰਗਾ ਮਾਤਾ ਮੰਦਿਰ ਤੇ ਦੇਖਦੇ ਹਾਂ ਅੰਦਰ ਜਾ ਕੇ ਦਰਸ਼ਨ ਕਰਕੇ। ਤੇ ਇਸ ਤਰ੍ਹਾਂ ਪਹਾੜੀ ਤੇ ਹੈ ਮੰਦਿਰ ਬਣਿਆ ਹੋਇਆ, ਪਹਾੜੀ ਦੀ ਚੋਟੀ ਤੇ ਹੀ ਆ ਮਤਲਬ ਕਿ ਮੰਦਿਰ ਬਣਿਆ ਹੋਇਆ, ਤੇ ਜਾ ਕੇ ਅੰਦਰ ਦਰਸ਼ਨ ਕਰਦੇ ਹਾਂ। ਚਲੋ ਜੀ, ਉਹ ਸਾਹਮਣੇ ਮੰਦਿਰ ਦਿਸਦਾ ਪਿਆ। ਚਲੋ ਜੀ, ਚੱਲਦੇ ਹਾਂ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਮੰਦਿਰ, ਦੇਖਦੇ ਹਾਂ, ਅੰਦਰ ਦਰਸ਼ਨ ਕਰਦੇ ਹਾਂ ਤੇ ਵੀਡੀਓ ਨਾਲ ਬਣੇ ਰਹੀਓ। ਲੋ ਜੀ, ਦੇਖੋ ਜੀ ਪਹਾੜੀ ਕਿੱਥੇ ਜਾ ਕੇ ਪਹਾੜੀ ਦੀ ਚੋਟੀ ਤੇ ਦੇਖ ਸਕਦੇ ਹੋ ਤੁਸੀਂ ਨਜ਼ਾਰਾ ਦੋ। ਲੋ ਜੀ, ਦੇਖੋ ਜੀ ਨੈਚੁਰਲ। ਇਹ ਥੱਲੇ ਭਾਂਡੇ ਮਾਂਜਣ ਨੂੰ।
ਭਾਂਡੇ ਧੋਣ ਨੂੰ ਥੱਲੇ ਦੀ ਹੋਣਾ ਬਣਿਆ।
ਲੋ ਜੀ, ਨੀਚੇ ਲੰਗਰ ਹਾਲ ਬਣਿਆ।
ਉਹ ਵੀ ਕੋਈ ਜਗ੍ਹਾ ਹੈਗੀ ਆ ਉਹ।
ਲੋ ਜੀ, ਇਹ ਵੀ ਪਹਾੜੀ ਦੀ ਚੋਟੀ ਤੇ ਜਾ ਕੇ ਮੰਦਿਰ ਆ ਤੇ ਦੇਖਦੇ ਆ ਅੰਦਰ ਮੰਦਿਰ ਤੇ ਕਰਾਣੇ ਦਰਸ਼ਨ, ਤੇ ਵੀਡੀਓ ਨਾਲ ਬਣੇ ਰਹੀਓ। ਲੋ ਜੀ, ਹੈਂ? ਹਾਂ। ਲੋ ਜੀ, ਇੱਧਰ ਹੈਗਾ ਹਵਨ ਕੁੰਡ ਤੇ ਕਰੋ ਮਾਤਾ ਦੇ ਦਰਸ਼ਨ, ਇੱਧਰ ਮਾਤਾ ਦੇ ਸ਼ੇਰਾਂ ਦੇ ਦਰਸ਼ਨ ਕਰੋ। ਤੇ ਇੱਧਰ ਹੈਗਾ ਮਾਤਾ ਦਾ ਮੰਦਿਰ ਤੇ ਸਾਹਮਣੇ ਇਸ ਤਰ੍ਹਾਂ ਬਣਿਆ ਹੋਇਆ ਮੰਦਿਰ ਇਹ।
ਤੇ ਲੋ ਜੀ, ਲੋ ਜੀ, ਬੋਲ ਦੋਗੇ ਕੁਛ?
ਬੋਲੋ, ਬੋਲੋ, ਜੋ ਮਰਜ਼ੀ।
ਨਹੀਂ, ਤੁਸੀਂ ਬੋਲ ਦੋ।
Pindi Rani ਹੈ ਜੀ।
ਪਿੰਡੀ ਆ ਇਹ, ਮਤਲਬ ਕਿੱਥੋਂ ਦੱਸ ਸਕਦੇ ਕਿੱਥੋਂ ਮਤਲਬ ਕਿੱਦਾਂ ਪ੍ਰਗਟ ਹੋਏ ਸੀ?
ਇਹ ਜੀ ਇੱਥੇ ਹੀ ਪ੍ਰਗਟ ਹੋਏ, ਕਿਸੇ ਨੂੰ ਪਤਾ ਨਹੀਂ ਸੀ ਕੁਝ ਵੀ ਨਾ ਜੀ।
ਅੱਛਾ।
ਤੇ ਅੱਜ ਤੋਂ ਕੋਈ 100 ਸਾਲ ਪਹਿਲਾਂ ਦਾ ਮੰਦਿਰ ਹੈ ਇਹ।
ਅੱਛਾ ਜੀ।
ਠੀਕ ਜੀ।
ਉਸ ਵੇਲੇ ਮਾਤਾ ਟਿੱਬਾ ਕਹਿੰਦੇ ਹੁੰਦੇ, ਬਜ਼ੁਰਗ ਜਦੋਂ ਆਏ ਇੱਥੇ, ਤੇ ਉਦੋਂ ਮਾਤਾ ਟਿੱਬਾ ਕਹਿੰਦੇ, ਕਿਸੇ ਨੂੰ ਕੁਝ ਪਤਾ ਨਹੀਂ ਸੀ।
ਹਾਂਜੀ। ਅੱਛਾ ਜੀ।
ਹਾਂਜੀ।
ਤੇ ਇੱਕ ਬਜ਼ੁਰਗ ਸੀਗੇ ਤੇ ਉਹ ਇੱਥੇ ਦਰਖਤ ਸੀਗਾ ਕੋਈ, ਵੱਢ ਕੇ ਨਾ ਚਲੇ ਗਏ ਲਾਹੌਰ।
ਅੱਛਾ ਜੀ।
ਲਾਹੌਰ ਜਾਣ ਤੋਂ ਬਾਅਦ ਤੇ ਜਦੋਂ ਮਈ ਜੂਨ ਮਹੀਨਾ ਆਇਆ, ਗਰਮੀ ਮਹਿਸੂਸ ਹੋਈ।
ਹਾਂਜੀ।
ਤੇ ਮਾਤਾ ਰਾਣੀ ਨੇ ਕਿਹਾ ਵੀ ਜੇ ਭਗਤਾ ਵੀ ਚੱਲ ਉੱਥੇ ਤੇ ਮੈਨੂੰ ਛਾਂ ਕਰ।
ਅੱਛਾ ਜੀ।
ਤੇ ਉਹ ਦਰਖਤ ਦੀ ਮੈਨੂੰ ਛਾਂ ਸੀਗੀ ਤੇ ਤੂੰ ਦਰਖਤ ਵੱਢ ਕੇ ਆ ਗਿਆ।
ਹਾਏ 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 ਹਾਏ।
ਤੇ ਫਿਰ ਇਹ ਛੋਟਾ ਜਿਹਾ ਮੰਦਿਰ ਬਣਾਇਆ ਸੀ।
ਅੱਛਾ।
ਜੈ ਜੈ ਮਾਤਾ ਦੀ।
ਅਸੀਂ ਕਈ ਚਿਰ ਦੇ ਆਉਣ ਨੂੰ ਸੋਚੀ।
ਲੈ ਲਓ।
ਇਹਨੂੰ ਪਿਲਾ ਦਿਓ, ਇਹਨੂੰ ਪਿਲਾ ਦਿਓ। ਲੈ ਪੁੱਤ।
ਜਿੱਦਾਂ ਕਿ ਪਿੱਛੇ ਪੰਡਤ ਜੀ ਨੇ ਦੱਸਿਆ ਕਿ ਹੈ ਨਾ ਪਿੰਡੀ ਸਰੂਪ ਆ ਇੱਥੇ, ਇੱਥੋਂ ਪ੍ਰਗਟ ਹੋਏ ਹੋ ਆ। ਤੇ ਇੱਥੇ ਕਹਿੰਦੇ ਕਿ ਇਸ ਸਥਾਨ 'ਤੇ ਨਾ ਇੱਕ ਦਰਖਤ ਹੁੰਦਾ ਸੀ ਤੇ ਛੋਟਾ ਜਿਹਾ ਮਾਤਾ ਦਾ ਪਿੰਡੀ ਸਰੂਪ ਹੁੰਦਾ ਸੀ, ਤੇ ਇੱਥੋਂ ਹੀ ਮਤਲਬ ਕਿ ਪ੍ਰਗਟ ਹੋਈ ਹੋਆ ਮਾਤਾ ਦਾ ਸਰੂਪ। ਤੇ ਕਹਿੰਦੇ ਕੋਈ ਹੈ ਨਾ ਭਗਤ ਸੀ ਤੇ ਉਹ ਹੈ ਨਾ ਦਰਖਤ ਇੱਥੇ ਵੱਢ ਕੇ ਚਲ ਗਿਆ ਸੀ, ਲਾਹੌਰ ਚਲ ਗਿਆ ਸੀ। ਤੇ ਫਿਰ ਜਦੋਂ ਹੈ ਨਾ ਗਰਮੀ ਪਈ ਤੇ ਮਾਤਾ ਨੂੰ ਲੱਗੀ ਗਰਮੀ ਹੈ ਨਾ ਪਿੰਡੀ ਰੂਪ 'ਚ, ਤੇ ਫਿਰ ਉਹਨਾਂ ਨੇ ਨਾ ਉਸ ਭਗਤ ਕੋਲ ਜਾ ਕੇ ਕਿਹਾ ਸੀ ਕਿ ਹਾਂ ਵੀ ਤੂੰ ਤੇ ਉੱਥੋਂ ਮੇਰਾ ਦਰਖਤ ਵੱਢ ਕੇ ਆ ਗਿਆ। ਤੇ ਫਿਰ ਆ ਕੇ ਉਸ ਭਗਤ ਨੇ ਜੋ ਸੀਗਾ ਜਿਹਨੇ ਦਰਖਤ ਵੱਢਿਆ ਸੀ, ਲਾਹੌਰ ਚਲ ਗਿਆ ਸੀ ਕਹਿੰਦੇ ਕਿ ਫਿਰ ਉਹਨੇ ਆ ਕੇ ਤੇ ਇਹ ਮੰਦਰ ਜਿਹੜਾ ਸਾਹਮਣੇ ਦਿਖ ਰਿਹਾ ਹੈ, ਇਹ ਮੰਦਰ ਉਸ ਨੇ ਬਣਵਾਇਆ ਸੀ। ਤੇ ਇਹ ਆ ਇੱਥੇ ਦਾ ਇਤਿਹਾਸ। ਤੇ ਇਹ ਹੈਗਾ ਆ ਪਹਾੜੀ ਦੀ ਚੋਟੀ ਤੇ ਬਣਿਆ ਹੋਇਆ ਮੰਦਰ ਹੈ ਉਹ। ਤੇ ਅੱਜ ਵੀ ਕਹਿੰਦੇ ਆ ਕਿ ਇੱਥੇ ਸ਼ੇਰ ਆਉਂਦਾ ਹੈ, ਤੇ ਕੈਮਰਾ ਬੰਦ ਹੋ ਗਿਆ ਸੀ ਉਸ ਵੇਲੇ ਦੱਸਿਆ ਕਿ ਸ਼ੇਰ ਇੱਥੇ ਆਉਂਦਾ ਆ। ਤੇ ਇਹ ਆ ਇੱਥੇ ਦਾ ਇਤਿਹਾਸ। ਤੇ ਜਿਹੜੇ ਅੰਦਰ ਪਿੰਡੀ ਰੂਪ 'ਚ ਤੁਹਾਨੂੰ ਦਰਸ਼ਨ ਕਰਾਏ ਆ ਮਾਤਾ ਦੇ, ਤੇ ਉਹ ਹੈ ਮਾਤਾ ਇੱਥੇ ਪਿੰਡੀ ਰੂਪ 'ਚ ਪ੍ਰਗਟ ਹੋਏ ਹੋਆ।
ਤੇ ਪਹਾੜੀ ਦੇ ਬਿਲਕੁਲ ਚੋਟੀ ਤੇ ਆ। ਤੇ ਆਉਂਦੇ ਹੋਏ ਅਸੀਂ ਤੁਹਾਨੂੰ ਦੱਸਿਆ ਕਿ ਵੀਡੀਓ ਨਹੀਂ ਬਣਾਈ ਸੀ, ਇੱਕਦਮ ਡਰ ਗਏ ਸੀ ਜਿਸ ਵੇਲੇ ਇੱਕਦਮ ਸਿੱਧੀ ਚੜ੍ਹਾਈ ਸੀ। ਤੇ ਹੁਣ ਜਾਂਦੇ ਹੋਏ ਤੁਹਾਨੂੰ ਉਹ ਰਸਤਾ ਵੀ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਉਣ ਵਾਲੇ ਆ ਨਰਾਤੇ, ਇਸ ਕਰਕੇ ਅਸੀਂ ਪਹਾੜਾਂ ਦੇ ਦਰਸ਼ਨ ਕਰ ਰਹੇ ਹਾਂ। ਪਹਾੜਾਂ 'ਚ ਜੋ ਵੀ ਮਾਤਾ ਦੇ ਪ੍ਰਾਚੀਨ ਮੰਦਰ ਆ ਉਹਨਾਂ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਇਹ ਹੈਗਾ ਦੇਖੋ, ਉੱਤੋਂ ਅਸੀਂ ਦਰਸ਼ਨ ਕਰਕੇ ਆਏ ਹਾਂ ਤੇ ਇਹ ਪਹਾੜੀ ਦੀ ਚੋਟੀ ਤੇ ਮੰਦਰ ਬਣਿਆ ਹੋਇਆ।
ਜੀ ਇਹ ਪਹਾੜੀਆਂ, ਪਹਾੜੀ ਦੀ ਚੋਟੀ ਤੇ ਹੈਗਾ ਮਾਤਾ ਦੁਰਗਾ ਦਾ ਮੰਦਿਰ ਤੇ ਜੋ ਇਤਿਹਾਸ ਦੱਸਿਆ ਪੰਡਤ ਜੀ ਨੇ। ਤੇ ਬਾਕੀ ਆ ਇਹ ਹੈਗਾ ਆ ਪਹਾੜੀ ਦੇਖੋ। ਤੇ ਹੁਣ ਜਿਸ ਵੇਲੇ ਅਸੀਂ ਜਾ ਰਹੇ ਹਾਂ ਤੇ ਤੁਹਾਨੂੰ ਜਾਂਦੇ ਹੋਏ ਵੀ ਰਸਤਾ ਦਿਖਾਵਾਂਗੇ ਤੇ ਕਿਹੋ ਜਿਹਾ ਰਸਤਾ। ਆਉਂਦੇ ਹੋਏ ਤੇ ਅਸੀਂ ਬਣਾਈ ਨਹੀਂ ਰਸਤੇ ਦੀ, ਤੇ ਹੁਣ ਜਾਂਦੇ ਹੋਏ ਰਸਤਾ ਦਿਖਾਵਾਂਗੇ।
ਉੱਥੇ ਜੇ ਬੰਦੇ ਉਹ ਕਰਦੇ ਨਾ, ਇੱਥੇ ਜਿਹੜੇ ਜਾਗਰਣ ਹੁੰਦਾ ਹੋਣਾ, ਉੱਥੇ ਭਵਨ ਬਣਦਾ ਹੋਣਾ।
ਹੂੰ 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 ਤੇ ਇਹ ਹੈ ਜੀ ਮੰਦਿਰ ਮਾਤਾ ਦਾ ਤੇ ਹੈ ਪਹਾੜੀ ਦੀ ਚੋਟੀ ਤੇ ਬਿਲਕੁਲ।
ਜਿਹੜਾ ਬੋਰਡ ਆ ਜਿੱਥੇ ਮਾਤਾ ਦਾ ਮੰਦਿਰ ਉਹ ਕੁਝ ਵੀ।
ਤੇ ਲੋ ਜੀ, ਇੱਥੇ ਹੈਗਾ ਬਾਬਾ ਬਾਲਕ ਨਾਥ ਜੀ ਦਾ ਸਥਾਨ ਤੇ ਇੱਧਰ ਲੱਗਾ ਹੋਇਆ ਬਾਬਾ ਬਾਲਕ ਨਾਥ ਜੀ ਦਾ ਧੂਣਾ ਤੇ ਕਰੋ ਜੀ ਦਰਸ਼ਨ ਧੂਣੇ ਤੇ। ਤੇ ਇੱਧਰ ਹੈਗਾ ਆ ਪਿੰਡੀਆਂ ਆ ਬਾਬਾ ਬਾਲਕ ਨਾਥ ਜੀ, ਦੇਖੋ ਜੀ।
ਉਹ ਚੱਲਿਆ ਪਿੰਡੀਆਂ ਨਿਕਲੀਆਂ।
ਤੇ ਪੈਦਲ ਯਾਤਰਾ ਉਹ ਬਾਬਾ ਬਾਲਕ ਨਾਥ ਜੀ, ਤੇ ਕਰੋ ਜੀ ਦਰਸ਼ਨ। ਤੇ ਇਸ ਤਰ੍ਹਾਂ ਬਣਿਆ ਹੋਇਆ ਦੇਖੋ ਪਿੰਡੀਆਂ, ਇਹ ਵੀ ਨਿਕਲੀਆਂ ਆ, ਪ੍ਰਗਟ ਹੋਈਆਂ ਆ, ਮਤਲਬ ਕਹਿਣ ਦਾ ਮਤਲਬ ਕਿ ਇਹ ਵੀ ਪ੍ਰਗਟ ਹੋਈਆਂ, ਬਾਬਾ ਜੀ ਦਾ ਸਥਾਨ ਇਹ ਵੀ ਪ੍ਰਗਟ ਹੋਇਆ ਆ। ਤੇ ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਤੇ ਇਸ ਤਰ੍ਹਾਂ ਬਣਿਆ ਹੋਇਆ ਛੋਟਾ ਜਿਹਾ। ਤੇ ਜਿੱਦਾਂ ਕਿ ਇੱਧਰ ਦੱਸਿਆ ਕਿ ਧੂਣਾ ਹੀ ਆ ਨਾ, ਧੂਣਾ ਲੱਗਾ ਹੈ ਪਹਿਲਾਂ ਬਾਬਾ ਜੀ ਦਾ ਤੇ ਕੋਈ ਨਾ ਕੋਈ ਸ਼ਾਮ ਨੂੰ ਕਰਦਾ ਹੋਣਾ ਇੱਥੇ। ਆ ਦੇਖੋ ਜੀ, ਇੱਧਰ ਬਾਬਾ ਜੀ ਦੇ ਝੰਡੇ ਲੱਗੇ ਹੋਏ ਆ। ਤੇ ਇਹ ਵੀ ਜਿਸ ਅਸੀਂ ਦੁਰਗਾ ਮਾਤਾ ਮੰਦਿਰ ਜਾਂਦੇ ਆ ਉੱਪਰ ਹੈ ਨਾ, ਤੇ ਫਿਰ ਰਾਹ 'ਚ ਪੈਂਦਾ ਇਹ ਇਹੋ ਬਾਬਾ ਬਾਲਕ ਨਾਥ ਜੀ ਸਥਾਨ। ਤੇ ਤੁਹਾਨੂੰ ਦਿਖਾ ਦਿੰਦੇ ਕਿ ਅਸੀਂ ਕਿੱਥੋਂ ਆਏ ਆ। ਉਹ ਸਾਹਮਣੇ ਦੇਖੋ ਜੀ, ਇਹ ਆ ਇਸ ਸਥਾਨ ਤੋਂ ਇੱਥੇ ਮਾਤਾ ਦੁਰਗਾ ਜੀ ਦਾ ਸਥਾਨ ਆ ਮਾਤਾ ਦਾ, ਤੇ ਇੱਥੋਂ ਅਸੀਂ ਆਏ ਆ। ਤੇ ਬਾਕੀ ਅਸੀਂ ਆਉਂਦੇ ਹੋਏ ਨਹੀਂ ਵੀਡੀਓ ਬਣਾਈ ਸੀਗੀ ਕਿ ਰਸਤਾ ਵੀ ਬਿਲਕੁਲ ਸਿੱਧਾ ਸੀ, ਤੇ ਹੁਣ ਤੁਹਾਨੂੰ ਜਾਂਦੇ ਹੋਏ ਰਸਤਾ ਵੀ ਦਿਖਾਵਾਂਗੇ। ਤੇ ਵੀਡੀਓ ਨਾਲ ਜ਼ਰੂਰ ਬਣੇ ਰਹੀਓ। ਤੇ ਨੀਚੇ ਨੂੰ ਜਿੱਦਾਂ ਹੁਣ ਜਾਣਾ ਆ, ਅਸੀਂ ਉਹ ਉੱਥੋਂ ਆਏ ਆ, ਉਹ ਪਹਾੜੀ ਤੋਂ ਆਏ ਉੱਪਰੋਂ, ਤੇ ਹੁਣ ਅਸੀਂ ਨੀਚੇ ਨੂੰ ਜਾਣਾ ਪਹਾੜੀ ਤੋਂ ਫਿਰ ਉਤਰ ਕੇ। ਤੇ ਇਸ ਤਰ੍ਹਾਂ ਬਣਿਆ ਹੋਇਆ ਹੈ ਜੀ ਇਹੋ, ਤੇ ਦੇਖ ਸਕਦੇ ਆ।
ਤੇ ਜਾਂਦੀ ਆ ਸੰਗਤ ਸ਼ਾਮ ਨੂੰ। ਪਹਿਲਾਂ ਤੇ ਸਾਨੂੰ ਲੱਗਾ ਕਿ ਕੋਈ ਵੀ ਨਹੀਂ ਜਾਂਦਾ ਹੈਗਾ, ਤੇ ਜਿਸ ਵੇਲੇ ਅਸੀਂ ਥੋੜ੍ਹਾ ਇੱਥੇ ਰੁਕੇ ਤੇ ਫਿਰ ਹੁਣ ਸੰਗਤ ਜਾਂਦੀ ਪਈ ਆ। ਤੇ ਜੋ ਕਿ ਤੁਹਾਨੂੰ ਦਰਸ਼ਨ ਕਰਾ ਚੁੱਕੇ। ਉਹ ਸਾਹਮਣੇ ਦੇਖੋ ਜੀ, ਪਹਾੜੀ ਤੇ ਉੱਪਰ ਜਾ ਕੇ ਮਾਤਾ ਦੁਰਗਾ ਦਾ ਸਥਾਨ। ਇਹ ਦੇਖੋ, ਇਹ ਆ ਜੀ ਮਾਤਾ ਦਾ। ਤੇ ਲਓ ਜੀ।
ਇਹ ਬਾਦੀ ਪਹਾੜਾਂ 'ਚ ਜੰਨਤ।
ਹਾਂ। ਲੋ ਜੀ, ਦੇਖ ਸਕਦੇ ਹਾਂ ਅਸੀਂ ਇੱਧਰੋਂ ਆਏ ਆ, ਕਿੰਨੀ ਸਿਖਰ ਤੋਂ ਆਏ ਆ ਤੇ ਹੁਣ ਜਾਂਦੇ ਪਏ ਆ, ਉਤਰਾਈ ਆ ਹੁਣ। ਦੇਖੋ ਜੀ, ਇਹ ਦੇਖੋ, ਉਹ ਪਹਾੜੀ ਤੇ ਸੀਗਾ, ਉਹ pahari Di Choti ਤੇ। ਉਹ ਦੇਖੋ, ਉੱਥੇ ਸੀ ਮੰਦਿਰ ਮਾਤਾ ਦਾ, ਹੁਣ ਨਹੀਂ ਦਿਸਦਾ। ਹੁਣ ਨੀਚੇ ਨੂੰ ਜਾ ਰਹੇ ਹਾਂ। ਸਿੱਧੀ ਚੜ੍ਹਾਈ ਕਰਕੇ ਅਸੀਂ ਫਿਰ ਉਸ ਵੇਲੇ ਤਾਂ ਨਹੀਂ ਵੀਡੀਓ ਬਣਾ ਸਕੇ ਸੀ, ਚੜ੍ਹਾਈ ਸੀਗੀ ਸਿੱਧੀ। ਤੇ ਹੁਣ ਬਣਾਉਂਦੇ ਪਏ ਹਾਂ ਅਸੀਂ ਵੀਡੀਓ। ਦੇਖੋ, ਉਹ ਦੇਖੋ, ਕਿੱਥੇ ਜਾਣਾ ਅਸੀਂ। ਉਹ ਦੇਖੋ, ਪਿੰਡ ਦਿਸਦੇ ਹੋਣੇ ਥੋੜ੍ਹੇ ਥੋੜ੍ਹੇ। ਉਤਰਾਈ ਤੋਂ ਦੇਖ ਸਕਦੇ ਹੋ ਤੁਸੀਂ। ਤੇ ਸਿਖਰ ਤੇ ਗਏ ਸੀ ਅਸੀਂ। ਤੇ ਜਿੱਦਾਂ ਕਿ ਪਹਿਲਾਂ ਦੱਸਿਆ ਹੀ ਆ ਕਿ ਚੜ੍ਹਾਈ ਜ਼ਿਆਦਾ, ਸਿੱਧੀ ਚੜ੍ਹਾਈ ਆ, ਚੜ੍ਹਾਈ ਕਰਕੇ ਅਸੀਂ ਫਿਰ ਨਾ ਜਾ ਨਹੀਂ ਸਕੇ, ਉਹ ਵੀਡੀਓ ਬਣਾਈ ਨਹੀਂ। ਤੇ ਲੋ ਜੀ, ਇਹ ਦੇਖੋ ਤੁਸੀਂ ਕਿੰਨੀ ਖਤਰਨਾਕ ਆ ਚੜ੍ਹਾਈ। ਦੇਖੋ, ਇੱਥੋਂ ਤਾਂ ਬਿਲਕੁਲ ਸਿੱਧੀ ਆ।
ਆ ਲੈ, ਆ ਲੈ, ਲੈ, ਲੈ।
ਆਹ ਦੇਖੋ ਜੀ, ਇਹ ਦੇਖੋ ਤੁਸੀਂ ਹੁਣ ਚੜ੍ਹਾਈ, ਉਤਰਾਈ ਦੇਖੋ, ਇੱਦਾਂ ਹੀ ਚੜ੍ਹੇ ਆ ਤੇ ਤਾਂ ਫਿਰ ਥੋੜ੍ਹਾ ਕੈਮਰਾ ਤਾਂ ਨਹੀਂ ਚਾਲੂ ਕੀਤਾ ਅਸੀਂ, ਤੇ ਅਸੀਂ ਕਿਹਾ ਚਲੋ ਆ ਕੇ ਬਣਾਵਾਂਗੇ। ਦੇਖੋ, ਜਲੇਬੀ ਮੋੜ ਹੈ। ਉਹ ਦੇਖੋ ਉੱਤੋਂ ਕਿੱਥੋਂ ਆਏ ਆ, ਤੇ ਨੀਚੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਕਿੱਥੋਂ ਆਏ ਆ ਅਸੀਂ। ਤੇ ਉਹ ਜਾਣਾ, ਉਹ ਸੜਕ ਦਿਸਦੀ ਆ, ਉੱਥੇ ਜਾਣਾ ਅਸੀਂ। ਲਓ ਜੀ, ਇਹ ਦੇਖੋ, ਉਹ ਉੱਥੋਂ ਆਏ ਉੱਤੋਂ। ਇਹ ਦੇਖੋ, ਉਹ ਸਿਖਰ ਤੋਂ ਆਏ ਆ। ਨੀਚੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਗਏ ਸੀ ਅਸੀਂ। ਉਹ ਜਾਣਾ ਹਜੇ ਥੱਲੇ। ਉਤਰਾਈ ਤੋਂ ਦੇਖੋ, ਬਿਲਕੁਲ ਸਿੱਧੀ ਚੜ੍ਹਾਈ ਹੈ। ਤੇ ਲੋ ਜੀ, ਇਹ ਉੱਤੇ ਪਹਾੜੀ ਦੀ ਚੋਟੀ ਤੋਂ ਆਏ ਅਸੀਂ। ਤੇ ਇਹ ਰਸਤਾ ਇਹ ਦੇਖੋ, ਇਹ ਜਿਹੜੀ ਪਹਾੜੀ ਦਿਸਦੀ ਪਈ ਹੈ, ਇਹਦੇ ਦੁਆਲੇ ਘੁੰਮੇ ਆ। ਆਹ ਦੇਖੋ ਜੀ, ਇਹਦੇ ਦੁਆਲੇ ਘੁੰਮ ਕੇ ਫਿਰ ਜਾ ਕੇ ਗਾਹਾਂ ਜਾ ਕੇ ਸਿਖਰ ਤੇ ਆ। ਦੇਖ ਸਕਦੇ ਰਸਤਾ ਦੇਖੋ ਤੁਸੀਂ ਕਿੰਨਾ ਖਤਰਨਾਕ ਸੀਗਾ, ਜਿੱਥੋਂ ਅਸੀਂ ਉਤਰ ਕੇ ਆਏ ਆ। ਦੇਖੋ ਜੀ, ਉਤਰਾਈ ਦੇਖੋ ਤੁਸੀਂ।
ਠੀਕ ਹੈ। ਚਲੋ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਤੇ ਹੁਣ 6:30, 7 ਵੱਜ ਗਏ ਆ ਤੇ ਹੁਣ ਅਸੀਂ ਘਰ ਪਹੁੰਚੀਏ, 6:30 ਹੋ ਗਏ ਆ। ਤੇ ਇਹ ਦੁਰਗਾ ਮਾਤਾ ਦੇ ਦਰਸ਼ਨ ਕਰਾਏ ਜੋ ਪਹਾੜੀ ਦੀ ਚੋਟੀ ਤੇ ਆ ਮੰਦਿਰ। ਚਲੋ ਜੀ।